ਚੰਡੀਗੜ੍ਹ ਨੂੰ ਤਿੰਨ ਸੌ ਅਠਾਈ ਨਵੀਆਂ ਇਲੈਕਟ੍ਰੋਨਿਕ ਬੱਸਾਂ ਮਿਲਣ ਦੇ ਨਾਲ ਟਰਾਈ ਸਿਟੀ ਖੇਤਰ ਦੇ ਵਸਨੀਕਾਂ ਲਈ ਯਾਤਰਾ ਸੁਵਿਧਾ ਦੇ ਵਿੱਚ ਵੱਡਾ ਸੁਧਾਰ ਆਏਗਾ। ਕੇਂਦਰ ਸਰਕਾਰ ਨੇ ਚੰਡੀਗੜ੍ਹ ਦੇ ਲਈ ਤਿੰਨ ਸੌ ਅਠਾਈ ਜਿਹੜੀ ਕਿ ਪੀਐਮਈ ਬੱਸਾਂ ਦਾ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਕੁੱਲ ਚਾਰ ਸੌ ਅਠਾਈ ਇਲੈਕਟ੍ਰੋਨਿਕ ਬੱਸਾਂ ਹੋ ਜਾਣਗੀਆਂ। ਇਹ ਪਹਿਲ ਕਦਮੀ ਰੋਜ਼ਾਨਾ ਲਗਭਗ ਅੱਸੀ ਹਜ਼ਾਰ ਟਰਾਈ ਸਿਟੀ ਯਾਤਰੀਆਂ ਦੇ ਲਈ ਫਾਇਦੇਮੰਦ ਸਾਬਤ ਹੋਏਗੀ। ਤਾਂ ਇੱਕ ਖਾਸ ਰਿਪੋਰਟ।
ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤੇ ਚੰਡੀਗੜ੍ਹ ਦੇ ਵਿੱਚ ਸੀਟੀਯੂ ਬੱਸ ਸਰਵਿਸ ਨੇ। ਸੀਟੀਯੂ ਬੱਸ ਸਰਵਿਸ ਦੇ ਵਿੱਚ ਆਏ ਦਿਨ ਲੋਕ ਜਿਹੜੇ ਨੇ ਆਪਣੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਵਿੱਚ ਜਾਣ ਵਾਸਤੇ ਸੀਟੀਯੂ ਬੱਸ ਸਰਵਿਸ ਦਾ ਪ੍ਰਯੋਗ ਕਰਦੇ ਨੇ। ਉੱਥੇ ਹੀ ਅਗਰ ਗੱਲ ਕਰੀਏ ਤੇ ਚੰਡੀਗੜ੍ਹ ਦੇ ਲੋਕਾਂ ਵਾਸਤੇ ਖੁਸ਼ੀ ਦੀ ਗੱਲ ਸਾਹਮਣੇ ਆਈ ਹੈ। ਦੀਪਾਵਲੀ ਦੀ ਤੋਂ ਬਾਅਦ ਦੀ ਅਗਰ ਗੱਲ ਕਰੀਏ ਤੇ ਕੇਂਦਰ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਚੰਡੀਗੜ੍ਹ ਨੂੰ ਤਿੰਨ ਸੌ ਅਠਾਈ ਈ ਬੱਸਾਂ ਜਿਹੜੀਆਂ ਨੇ ਹੁਣ ਦਿੱਤੀਆਂ ਜਾਣਗੀਆਂ। ਅਗਰ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਸੀਟੀਯੂ ਬੱਸ ਸਰਵਿਸ ਹੈ ਤੇ ਜਿਹੜੀ ਕਿ ਅ, ਜ਼ੀਰਕਪੁਰ, ਖਰੜ, ਉਧਰ ਪੰਚਕੂਲਾ ਤੱਕ ਜਿਹੜੀ ਹੈ ਬਿਲਕੁਲ ਆਪਣੀ ਸਵਾਰੀਆਂ ਨੂੰ ਅ, ਆਪਣੀ ਮੰਜ਼ਿਲ ਤੱਕ ਜਿਹੜੀ ਹੈ ਪਹੁੰਚਾਉਂਦੀਆਂ ਨੇ। ਤੇ ਬਿਲਕੁਲ ਇਹਦੀ ਇਸੀ ਉਹਦੇ ਵਿੱਚ ਜਿਹੜਾ ਹੈ ਇਸ ਜਿਹੜਾ ਬ- ਅ, ਆਪਣਾ ਚੰਡੀਗੜ੍ਹ ਸੀਟੀਯੂ ਹੈ, ਇਹਦੇ ਵਿੱਚ ਹੁਣ ਕੇਂਦਰ ਵੱਲੋਂ ਜਿਹੜਾ ਹੈ ਤਿੰਨ ਸੌ ਅਠਾਈ ਬੱਸਾਂ ਦਿੱਤੀਆਂ ਗਈਆਂ ਨੇ, ਕਿਉਂਕਿ ਲਗਾਤਾਰ ਚਾਹੇ ਸਰਕਾਰਾਂ ਦੀ ਗੱਲ ਕਰੀਏ, ਸਰਕਾਰ ਵੀ ਇਹੀ ਕਹਿੰਦੀ ਦਿਖ ਰਹੀ ਹੈ ਕਿ ਜਿਹੜੀ ਅ, ਬੈਟਰੀ ਵਾਲੀ ਜਿਹੜੀ ਇਲੈਕਟ੍ਰਿਕ ਬੱਸਾਂ ਨੇ ਉਹ ਹੋਣੀਆਂ ਚਾਹੀਦੀਆਂ ਨੇ। ਤੇ ਬਿਲਕੁਲ ਚੰਡੀਗੜ੍ਹ ਦੇ ਵਿੱਚ ਇਸ ਤੋਂ ਪਹਿਲਾਂ ਵੀ ਕਈ ਇਲੈਕਟ੍ਰਿਕ ਬੱਸਾਂ ਨੇ ਤੇ ਹੁਣ ਤਿੰਨ ਸੌ ਅਠਾਈ ਇਲੈਕਟ੍ਰਿਕ ਬੱਸਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਚੰਡੀਗੜ੍ਹ ਦੀ ਸੜਕਾਂ ਤੇ ਦੌੜਦੀਆਂ ਦਿਖਣਗੀਆਂ। ਅਗਰ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਕਈ ਜ਼ਿਆਦਾ ਸੈਕਟਰਸ ਨੇ। ਸੈਕਟਰਸ ਦੇ ਨਾਲ ਨਾਲ ਇੱਕ ਸੈਕਟਰ ਤਰਤਾਲੀ ਦੇ ਵਿੱਚ ਬੱਸ ਸਟੈਂਡ ਹੈ ਤੇ ਇੱਕ ਸੈਕਟਰ ਸਤਾਰਾਂ ਦੇ ਵਿੱਚ ਬੱਸ ਸਟੈਂਡ ਹੈ। ਤੇ ਤੁਹਾਨੂੰ ਹੁਣ ਅਗਰ ਕਿਸੇ ਵੀ ਜਗ੍ਹਾ ਜਾਣਾ ਹੈ, ਚਾਹੇ ਖਰੜ ਜਾਣਾ ਹੈ, ਚਾਹੇ ਅ, ਮੋਹਾਲੀ ਜਾਣਾ ਹੈ, ਚਾਹੇ ਪੰਚਕੂਲਾ ਜਾਣਾ ਹੈ, ਚਾਹੇ ਜ਼ੀਰਕਪੁਰ ਜਾਣਾ ਹੈ, ਤੇ ਹੁਣ ਤੁਸੀਂ ਜਿਹੜਾ ਹੈ ਅ, ਸਰਕਾਰੀ ਜਿਹੜੀ ਚੰਡੀਗੜ੍ਹ ਦੀ ਸੀਟੀਯੂ ਬੱਸ ਸਰਵਿਸ ਹੈ ਉਹਦੇ ਵਿੱਚ ਸਵਾ- ਸੈਰ ਕਰ ਸਕੋਗੇ। ਤੇ ਹਾਲਾਂਕਿ ਲੋਕ ਹਲੇ ਵੀ ਜਿਹੜਾ ਹੈ ਕਾਫੀ ਲੁਤਫ ਉਠਾਉਂਦੇ ਨੇ। ਚੰਡੀਗੜ੍ਹ ਦੇ ਵਿੱਚ ਅ, ਜਿਹੜੀ ਸੀਟੀਯੂ ਦੀ ਬੱਸਾਂ ਨੇ ਉਹਨਾਂ ਦੇ ਵਿੱਚ ਏਸੀ ਬੱਸਾਂ ਵੀ ਨੇ ਗਰਮੀਆਂ।